Moga ਜ਼ਿਲ੍ਹੇ ਦੇ ਵਿੱਚ ਲੁੱਟ ਦੀਆਂ ਵਾਰਦਾਤਾਂ ਨਿੱਤ ਸਾਹਮਣੇ ਆ ਰਹੀਆਂ ਹਨ ਤੇ ਤਾਜ਼ਾ ਮਾਮਲਾ ਵੇਦਾਂਤ ਨਗਰ ਦਾ ਹੈ, ਜਿੱਥੇ ਇੱਕ ਕਰਿਆਨਾ ਵਪਾਰੀ ਜਦੋਂ ਦੇਰ ਰਾਤ ਆਪਦੇ ਘਰ ਪਰਤ ਰਿਹਾ ਸੀ ਤੇ ਉਹ ਆਪਣੀ ਸਕੂਟੀ ਤੇ ਸਵਾਰ ਸੀ। ਇਸੇ ਦਰਮਿਆਨ ਤਿੰਨ ਬਾਈਕ ਸਵਾਰ ਨੌਜਵਾਨਾਂ ਨੇ ਉਸ ਤੇ ਹਮਲਾ ਕਰ ਦਿੱਤਾ ਤੇ ਜਿਸ ਕਰਕੇ ਉਸ ਦੇ ਸਿਰ ਤੇ ਗਹਿਰੀ ਸੱਟ ਵੱਜ ਗਈ ਤੇ ਉਹ ਡਿੱਗ ਗਿਆ। ਇਸ ਗੱਲ ਦੀਆਂ ਗਵਾਹੀ ਆਪ ਤਸਵੀਰਾਂ ਭਰ ਰਹੀਆਂ ਹਨ। ਤਸਵੀਰਾਂ ਦੇ ਵਿੱਚ ਆਪ ਸਭ ਸਪਸ਼ਟ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਬਾਈਕ ਸਵਾਰ ਨਕਾਬਪੋਸ਼ ਲੁਟੇਰਿਆਂ ਨੇ ਕਿੱਦਾਂ ਐਕਟਿਵਾ ਸਵਾਰ ਵਪਾਰੀ ਨੂੰ ਆਪ ਦਾ ਸ਼ਿਕਾਰ ਬਣਾਇਆ ਤੇ ਉਸ ਦੀ ਐਕਟਿਵਾ ਇੱਥੋਂ ਚੱਕ ਕੇ ਰਫੂ ਚੱਕਰ ਹੋ ਗਏ। ਹੁਣ ਵਪਾਰੀ ਦੇ ਬਿਆਨਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਐਕਟਿਵਾ ਦੇ ਵਿੱਚ ਉਸ ਦਾ ਪੰਜ ਤੋਂ ਛੇ ਲੱਖ ਦਾ ਕੈਸ਼ ਵੀ ਸੀ।
ਮੇਰੀ ਜੀ ਗੁਰੂ ਨਾਨਕ ਮਾਰਕੀਟ 'ਚ ਕਰਿਆਨੇ ਦੀ ਦੁਕਾਨ ਹੈ ਅਤੇ ਮੈਂ ਤਕਰੀਬਨ ਅੱਠ ਕੁ ਵਜੇ ਉੱਥੇ ਦੁਕਾਨ ਵਧਾ ਕੇ ਆਪਦੀ ਜਿਵੇਂ ਅੱਗੇ ਆਉਂਦਾ ਘਰੇ, ਉਵੇਂ ਘਰੇ ਆਇਆ ਸੀਗਾ ਅਤੇ ਮੈਂ ਆਪਦੀ ਦੁਕਾਨ ਤੋਂ ਪੇਮੈਂਟ ਇਕੱਠੀ ਕਰਕੇ ਅਤੇ ਉਹ ਐਕਟਿਵਾ ਦੀ ਡਿੱਗੀ 'ਚ ਪਾ ਕੇ ਅਤੇ ਇੱਥੇ ਪਹੁੰਚਿਆ ਘਰੇ ਆਪਦੇ ਅਤੇ ਮੇਰੇ ਪਿੱਛੇ ਸਿਰ 'ਚ ਕਿਸੇ ਨੇ ਮੇਰੇ ਦਾਅ ਮਾਰਿਆ ਅਤੇ ਦਾਅ ਮਾਰ ਕੇ ਮੇਰੇ ਕੋਲ ਮੇਰੀ ਐਕਟਿਵਾ ਡਿੱਗ ਪਈ ਮੇਰੇ ਕੋਲ ਉੱਥੇ ਅਤੇ ਮੇਰੀ ਐਕਟਿਵਾ ਲੈ ਕੇ ਉਹ ਚਲੇ ਗਏ।
ਕੈਸ਼ ਐਕਟਿਵਾ 'ਚ ਹੀ ਸੀਗਾ?
ਹਾਂਜੀ, ਡਿੱਗੇ 'ਚ ਕੈਸ਼ ਸੀਗਾ ਜੀ।
ਕਿੰਨਾ ਕੈਸ਼ ਸੀਗਾ?
ਕੈਸ਼ ਕੋਈ ਪੰਜ ਤੋਂ ਲੈ ਕੇ ਅਤੇ ਛੇ ਲੱਖ ਦੇ ਵਿਚਾਲੇ ਹੋਊਗਾ ਜੀ।
ਕੋਈ ਪਹਿ- ਪਹਿਚਾਣ ਚ ਆਏ?
ਕੋਈ ਪਹਿਚਾਣ ਨਹੀਂ ਆਈ ਵੀ ਕੌਣ ਸੀ ਇਹ, ਕੌਣ?
ਨਹੀਂ, ਉਹਨਾਂ ਤਿੰਨਾਂ ਦੇ ਮੂੰਹ ਬੰਨੇ ਹੋਏ ਸੀਗੇ, ਤਿੰਨ ਜਣੇ ਸੀਗੇ ਮੋਟਰਸਾਈਕਲ 'ਤੇ।
ਤੇ ਸੱਟਾਂ ਤੁਹਾਡੇ ਕਿੱਥੇ ਕਿੱਥੇ ਵੱਜੀਆਂ?
ਮੇਰੇ ਉਹਨਾਂ ਸਿਰ 'ਤੇ ਉਹਨਾਂ ਨੇ ਇੱਥੇ ਦਾਅ ਮਾਰਿਆ ਜੀ।
ਐਕਟਿਵਾ ਵੀ ਨਾਲ ਲੈ ਗਏ?
ਐਕਟਿਵਾ ਮੇਰੇ ਨਾਲ ਲੈ ਗਏ ਜੀ ਉਹ।
ਕੋਈ ਸੀਸੀਟੀਵੀ ਵੀ ਹੈ?
ਹਾਂ, ਕੈਮਰੇ 'ਚ ਫੋਟੋ ਆ ਗਈ, ਪਰ ਉਹਨਾਂ ਦੇ ਸਾਰੇ ਤਿੰਨਾਂ ਬੰਨੇ ਹੋਏ ਮੂੰਹ ਜੀ ਉਹਨਾਂ ਦੇ।
ਕੁਮਾਰ ਉਰਫ ਵਿੱਕੀ ਹੈਗੇ ਆ, ਇਹ ਕਰਿਆਨੇ ਦਾ ਅਹ, ਜਿਹੜੇ ਹੋਲਸੇਲ ਦਾ ਕੰਮ ਕਰਦੇ ਆ ਗੁਰੂ ਨਾਨਕ ਮਾਰਕੀਟ ਦੇ ਵਿੱਚ। ਇਹ ਕਰੀਬ ਅੱਠ ਵਜੇ ਇੱਥੋਂ ਦੁਕਾਨ ਬੰਦ ਕਰਕੇ ਆਪਦੇ ਘਰ ਨੂੰ ਜਾ ਰਹੇ ਸੀਗੇ। ਰਾਤ ਦਾ ਵਕਤ ਸੀ। ਜਦੋਂ ਇਹ ਘਰ ਦੇ ਨੇੜੇ ਪਹੁੰਚਿਆ, ਤਿੰਨ ਨਕਾਬਪੋਸ਼ ਇਹਨਾਂ ਦੇ ਮਗਰ ਮੋਟਰਸਾਈਕਲ ਤੇ ਆਏ ਆ, ਜਿਹੜਾ ਇਹਦੇ ਸਿਰ ਦੇ ਵਿੱਚ ਵੀ ਕਾਪਾ ਮਾਰਿਆ। ਇਹਦੀ ਸਕੂਟਰੀ ਜਿਹੜੀ ਅ, ਐਕਟਿਵਾ ਅ, ਨੂੰ ਖੋਹ ਕੇ ਨਾਲ ਹੀ ਉੱਥੋਂ ਉਹ ਭੱਜਣ 'ਚ ਸਫਲ ਹੋ ਗਏ ਆ, ਜਿਹਦੇ ਵਿੱਚ ਇਹਦਾ ਕੈਸ਼ ਵੀ ਪੰਜ ਛੇ ਲੱਖ ਇਹਨੇ ਦੱਸਿਆ ਆਪਦੇ ਬਿਆਨਾਂ ਦੇ ਵਿੱਚ ਵੀ ਸੀਗਾ। ਇਹਦੇ ਵਿੱਚ ਅਸੀਂ ਪੜਤਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਰਚਾ ਦਰਜ ਕਰ ਲਿਆ। ਜਲਦੀ ਇਹਨਾਂ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜੋ। ਅਸੀਂ ਮੁਕੱਦਮਾ ਦਰਜ ਕਰ ਲਿਆ। ਇਹਦੇ ਵਿੱਚ ਹੀ, ਹਾਂ, ਡਿੱਗੀ ਦੇ ਵਿੱਚ ਰੱਖਿਆ ਹੋਇਆ ਸੀਗਾ ਇਹਦੇ ਮਦਈ ਦੇ ਦੱਸਣ ਮੁਤਾਬਕ ਨਾਲ ਲੱਗੇ।
ਫਿਲਹਾਲ ਬਿਆਨਾਂ ਦੇ ਆਧਾਰ ਤੇ ਤੇ ਸੀਸੀਟੀਵੀ ਫੁਟੇਜ ਨੂੰ ਵੇਖਦੇ ਹੋਏ ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Jagbani ਟੀਵੀ ਲਈ ਮੋਗਾ ਤੋਂ ਵਿਪਿਨ ਓਕਾਰਾ ਦੀ ਰਿਪੋਰਟ।